ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਤਰਕਸੰਗਤ ਜੀਐਸਟੀ ਵੱਲ ਵਧ ਰਹੀ ਮੋਦੀ ਸਰਕਾਰ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਲਾਲ ਕਿਲ੍ਹੇ ਦੀ ਫਸੀਲ ਤੋਂ ਜੀਐਸਟੀ ਵਿੱਚ ਵਿਆਪਕ ਸੁਧਾਰ ਦੇ ਐਲਾਨ ਮੁਤਾਬਕ ਵਸਤੂ ਤੇ ਸੇਵਾ ਕਰ ਭਾਵ ਜੀਐਸਟੀ ਨੂੰ ਤਰਕਸੰਗਤ ਬਣਾਉਣ ਲਈ ਗਠਿਤ ਸਮੂਹ ਨੇ 5 ਤੇ 8% ਦੀਆਂ ਸਿਰਫ਼ ਦੋ ਸਲੈਬਾਂ ਦੇ ਕੇਂਦਰ ਸਰਕਾਰ ਦੇ ਮਤੇ ਨੂੰ ਜਿਹੜੀ ਪ੍ਰਵਾਨਗੀ ਦਿੱਤੀ, ਉਸ ਨੂੰ ਸਾਰੇ ਸੂਬਿਆਂ ਦੀ ਸਹਿਮਤੀ ਮਿਲਣੀ ਚਾਹੀਦੀ ਹੈ। ਜੀਐਸਟੀ ਦੀਆਂ 12 ਤੇ 28% ਵਾਲੀਆਂ ਸ਼੍ਰੇਣੀਆਂ ਨੂੰ ਹਟਾ ਕੇ ਸਿਰਫ਼ 5 ਤੇ 18% ਵਾਲੀਆਂ ਦੋ ਸ਼੍ਰੇਣੀਆਂ ਸਮੇਂ ਦੀ ਮੰਗ ਹਨ। ਇਸ ਦੀ ਲੋੜ ਇਸ ਲਈ ਵੀ ਵੱਧ ਮਹਿਸੂਸ ਕੀਤੀ ਜਾ ਰਹੀ ਹੈ, ਕਿਉਂਕਿ ਇਸ ਨਾਲ ਇੱਕ ਤਾਂ ਉਲਝਾ ਵੱਧ ਰਿਹਾ ਸੀ ਅਤੇ ਦੂਜਾ ਰੋਜ਼ਾਨਾ ਦੀਆਂ ਕੁਝ ਜ਼ਰੂਰੀ ਵਸਤਾਂ ਮਹਿੰਗੀਆਂ ਵੀ ਸਨ। ਜੀਐਸਟੀ ਦੀਆਂ ਦੋ ਸਲੈਬਾਂ ਹੋਣ ਦਾ ਲਾਭ ਸਿਰਫ਼ ਆਮ ਆਦਮੀ ਨੂੰ ਹੀ ਨਹੀਂ, ਕਾਰੋਬਾਰ ਜਗਤ ਨੂੰ ਵੀ ਮਿਲੇਗਾ। ਇਸ ਤੋਂ ਵੀ ਮਹੱਤਵਪੂਰਨ ਗੱਲ ਇਹ ਹੈ ਕਿ ਮਾਲੀਏ ਵਿੱਚ ਆਉਣ ਵਾਲੀ ਫੌਰੀ ਕਮੀ ਭਵਿੱਖ ਵਿੱਚ ਵਧ ਸਕਦੀ ਹੈ, ਕਿਉਂਕਿ ਤੰਬਾਕੂ ਵਰਗੇ ਨੁਕਸਾਨਦਾਇਕ ਤੇ ਲਗਜ਼ਰੀ ਕਾਰਾਂ ਸਣੇ ਹੋਰ ਚੋਣਵੀਆਂ ਭੋਗ ਵਿਲਾਸ ਦੀਆਂ ਵਸਤਾਂ ਤੋਂ ਉਪਕਰ ਹਟਾ ਕੇ 40% ਦੀ ਇੱਕ ਵਿਸ਼ੇਸ਼ ਸ਼੍ਰੇਣੀ ਦੀ ਤਜਵੀਜ਼ ਕੀਤੀ ਗਈ ਹੈ। ਉਮੀਦ ਹੈ ਕਿ ਜੀਐਸਟੀ ਕੌਂਸਲ ਇਸੇ ਦਿਸ਼ਾ ਵਿੱਚ ਅੱਗੇ ਵਧੇਗੀ ਅਤੇ ਢੁਕਵੇਂ ਫੈਸਲੇ ਲਵੇਗੀ। ਪਰ ਸਿਰਫ਼ ਦੋ ਸਲੈਬਾਂ ਵਾਲਾ ਜੀਐਸਟੀ ਹੀ ਕਾਫ਼ੀ ਨਹੀਂ ਹੈ। ਇਸ ਦੇ ਨਾਲ ਹੀ ਇਸ ਟੈਕਸ ਵਿਵਸਥਾ ਵਿੱਚ ਹੋਰ ਲਾਜ਼ਮੀ ਬਦਲਾਅ ਕੀਤੇ ਜਾਣੇ ਚਾਹੀਦੇ ਹਨ, ਤਾਂ ਕਿ ਕਾਰੋਬਾਰੀਆਂ ਨੂੰ ਵੱਧ ਕਾਗਜ਼ੀ ਕੰਮ ਨਾ ਕਰਨੇ ਪੈਣ ਅਤੇ ਟੈਕਸ ਚੋਰੀ ਵੀ ਰੁਕੇ। ਇੱਕ ਅੰਕੜੇ ਮੁਤਾਬਕ ਵਿੱਤੀ ਵਰ੍ਹੇ 2023 ਵਿੱਚ ਲਗਭਗ 1.32 ਲੱਖ ਕਰੋੜ ਰੁਪਏ ਦੀ ਜੀਐਸਟੀ ਚੋਰੀ ਦਾ ਪਤਾ ਲੱਗਿਆ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜੀਐਸਟੀ ਚੋਰੀ ਖ਼ਿਲਾਫ਼ ਸਖ਼ਤੀ ਵਰਤੀ ਹੀ ਜਾਣੀ ਚਾਹੀਦੀ ਹੈ, ਪਰ ਉਸ ਦੇ ਕਾਰਨਾਂ ਦੀ ਤਹਿ ਤੱਕ ਵੀ ਜਾਣਾ ਹੋਵੇਗਾ ਕਿ ਅਜਿਹਾ ਕਿਉਂ ਹੋ ਰਿਹਾ ਹੈ। ਸਹੀ ਇਹ ਵੀ ਹੋਵੇਗਾ ਕਿ ਕੇਂਦਰ ਤੇ ਸੂਬਾ ਸਰਕਾਰਾਂ ਸ਼ਰਾਬ ਤੇ ਪੈਟਰੋਲੀਅਮ ਪਦਾਰਥਾਂ ਨੂੰ ਵੀ ਜੀਐਸਟੀ ਦੇ ਦਾਇਰੇ ਵਿੱਚ ਲਿਆਉਣ ਤੇ ਵਿਚਾਰ ਕਰਨ। ਇਹ ਜ਼ਰੂਰੀ ਨਹੀਂ ਕਿ ਲਾਜ਼ਮੀ ਹੈ ਕਿ ਜੀਐਸਟੀ ਦੇ ਨਾਲ ਹੀ ਹੋਰ ਆਰਥਿਕ ਸੁਧਾਰਾਂ ਤੇ ਵੀ ਤੇਜ਼ੀ ਨਾਲ ਅੱਗੇ ਵਧਿਆ ਜਾਵੇਗਾ। ਖ਼ਬਰ ਨਾਲ ਅੰਤ ਤੱਕ ਜੁੜੇ ਰਹਿਣ ਲਈ ਧੰਨਵਾਦ।